ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ Guru Nanak Dev ji ਦੀ ਹਜ਼ੂਰੀ ਵਿੱਚ 54 ਸਾਲ ਦਾ ਅਟੁੱਟ ਸਾਥ ਨਿਭਾਉਣ ਵਾਲੇ, ਰਬਾਬ ਦੀ ਤਾਨ ਰਾਹੀਂ ਸੱਚ ਦਾ ਸੁਨੇਹਾ ਸੰਸਾਰ ਤੱਕ ਪਹੁੰਚਾਉਣ ਵਾਲੇ ਅਤੇ sikhi ਵਿੱਚ ਕੀਰਤਨ ਦੀ ਨੀਂਹ ਰੱਖਣ ਵਾਲੇ ਮਹਾਨ ਗੁਰਸਿੱਖ Bhai Mardana Ji ਦੀ ਅਦੁੱਤੀ ਗਾਥਾ ਸਰਵਣ ਕਰਨ ਲਈ ਆਪਾਂ ਅੱਜ ਜੁੜੇ ਹਾਂ। Bhai Mardana Ji, ਜਿਨ੍ਹਾਂ ਨੂੰ ਭਾਈ ਗੁਰਦਾਸ ਜੀ ਨੇ ਵੀ ਅਕਾਲ ਪੁਰਖੀ ਰੂਹ ਦੇ ਤੁੱਲ ਸਤਿਕਾਰ ਦਿੱਤਾ ਹੈ, ਉਹਨਾਂ ਨੇ ਆਖਿਆ, ਇੱਕ ਬਾਬਾ ਅਕਾਲ ਰੂਪ, ਦੂਜਾ Rababi Mardana. ਗੁਰੂ ਪਿਆਰਿਓ, ਪਰ ਕੀ ਤੁਹਾਨੂੰ ਬਾਬੇ ਨਾਨਕ ਦੇ ਇਸ ਰੂਹਾਨੀ ਸੰਗੀ ਦੇ ਜੀਵਨ ਦੇ ਅਸਲ ਭੇਦ ਪਤਾ ਹਨ? ਆਓ 5 ਤੋਂ 7 ਡੂੰਘੇ ਸਵਾਲਾਂ ਤੇ ਝਾਤ ਮਾਰੀਏ, ਜੋ sikh Itehaas ਦੇ ਵਿਦਵਾਨਾਂ ਨੂੰ ਵੀ ਸੋਚਣ ਤੇ ਮਜਬੂਰ ਕਰਦੇ ਹਨ। ਗੁਰੂ ਪਿਆਰਿਓ, Bhai Mardana Ji ਦਾ ਮੁੱਢਲਾ ਨਾਮ ਦਾਨਾ ਸੀ ਜਾਂ ਉਹਨਾਂ ਦੀ ਮਾਤਾ ਨੇ ਨਿਰਾਸ਼ਾ ਵਿੱਚ ਉਹਨਾਂ ਨੂੰ ਮਰ ਜਾਣਾ ਆਖਿਆ ਸੀ? ਤਾਂ sikhi ਵਿੱਚ ਉਹਨਾਂ ਦਾ ਸਥਾਨ ਪਹਿਲੇ ਪ੍ਰਵਾਨਿਤ ਗੁਰਸਿੱਖ ਬਾਣੀਕਾਰਾਂ ਵਿੱਚ ਕਿਵੇਂ ਬਣਿਆ? ਕੀ ਤੁਹਾਨੂੰ ਪਤਾ ਹੈ ਕਿ Bhai Mardana Ji ਨੇ Guru Nanak dev ji ਨਾਲ ਲਗਭਗ ਕਿੰਨੀ ਲੰਬੀ ਉਮਰ ਤੱਕ ਸਾਥ ਨਿਭਾਇਆ? ਕੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਸ਼ਲੋਕ ਮਰਦਾਨਾ ਪਹਿਲਾ ਅਸਲ ਵਿੱਚ Bhai Mardana Ji ਦੀ ਬਾਣੀ ਹੈ ਜਾਂ Guru Nanak dev ji ਦੀ ਬਾਣੀ ਹੈ? Bhai Mardana Ji ਕਿੰਨੀ ਉਮਰ ਵਿੱਚ ਜੋਤੀ ਜੋਤ ਸਮਾਏ? ਕੀ ਅਕਾਲ ਚਲਾਨਾ ਕੁਰਮ ਨਗਰ ਅਫਗਾਨਿਸਤਾਨ ਵਿੱਚ ਹੋਇਆ, ਜਿੱਥੇ ਅੱਜ ਵੀ ਯਾਦਗਾਰ ਬਣੀ ਹੋਈ ਹੈ, ਜਾਂ ਫਿਰ ਕਰਤਾਰਪੁਰ ਦੇ ਵਿੱਚ ਹੋਇਆ? ਤੇ ਸਭ ਤੋਂ ਜ਼ਰੂਰੀ, ਸੱਚਖੰਡ ਨੂੰ ਜਾਣ ਲੱਗੇ ਜਦੋਂ ਉਹ Guru Nanak dev ji ਦੀ ਗੋਦ ਵਿੱਚ ਸਨ, ਤਾਂ ਕੀ ਗੁਰੂ ਜੀ ਨੇ ਉਹਨਾਂ ਨੂੰ ਬਚਨ ਕਹੇ ਅਤੇ ਉਹਨਾਂ ਦੀ ਆਤਮ ਇੱਛਾ ਕੀ ਸੀ? ਇਹ ਸਾਰੀ ਗੱਲਬਾਤ ਅੱਜ ਆਪਾਂ ਜਾਣਾਂਗੇ। ਗੱਲ ਕਰਦੇ ਹਾਂ Bhai Mardana Ji ਦੇ ਜਨਮ ਦੀ। Bhai Mardana Ji ਦਾ ਜਨਮ 1459 ਈਸਵੀ ਵਿੱਚ ਰਾਏ ਭੋਜ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਮੀਰ ਬਾਦਰੇ ਮਰਾਸੀ ਸੀ ਅਤੇ ਮਾਤਾ ਦਾ ਨਾਮ ਮਾਈ ਲੱਖੋ ਸੀ। ਮਰਾਸੀ ਕੁਲ ਤੋਂ ਹੋਣ ਕਾਰਨ ਉਹ ਜਨਮ ਤੋਂ ਹੀ ਮੁਸਲਮਾਨ ਸਨ। ਇਹ ਮਹੱਤਵਪੂਰਨ ਹੈ ਕਿ Bhai Mardana Ji ਦਾ ਜੀਵਨ sikhi ਵਿੱਚ ਜਾਤ ਪਾਤ ਦੇ ਖਾਤਮੇ ਅਤੇ ਸਰਬ ਸਾਂਝੀਵਾਲਤਾ ਦਾ ਮੁੱਢਲਾ ਪ੍ਰਮਾਣ ਹੈ। ਗੁਰੂ ਸਾਹਿਬ ਨੇ ਕਿਸੇ ਦੀ ਜਾਤ ਜਾਂ ਧਰਮ ਨੂੰ ਵੇਖੇ ਬਿਨਾਂ ਉਸ ਦੇ ਹੁਨਰ ਅਤੇ ਰੂਹਾਨੀ ਇੱਛਾ ਨੂੰ ਆਪਣੇ ਮਿਸ਼ਨ ਦਾ ਆਧਾਰ ਬਣਾਇਆ। Bhai Mardana Ji ਦਾ ਮੁੱਢਲਾ ਨਾਮ ਸੀ ਦਾਨਾ। ਜਨਮ sakhiyan ਵਿੱਚ ਦੱਸਿਆ ਗਿਆ ਹੈ ਕਿ ਮਾਈ ਲੱਖੋ ਦੇ ਪਹਿਲੇ 6 ਬੱਚਿਆਂ ਦੇ ਮਰਨ ਕਾਰਨ ਨਿਰਾਸ਼ਾ ਵਿੱਚ ਉਹਨਾਂ ਨੇ ਦਾਨੇ ਨੂੰ ਮਰਜਾਣਾ ਆਖਿਆ ਸੀ, ਜਿਸ ਕਾਰਨ ਇੱਕ ਰਵਾਇਤ ਅਨੁਸਾਰ ਉਹਨਾਂ ਦਾ ਨਾਮ ਮਰਜਾਣਾ ਪੈ ਗਿਆ।
ਮਰਦਾਨਾ ਨਾਮ ਉਹਨਾਂ ਨੂੰ Guru Nanak Dev Ji ਵੱਲੋਂ ਮਿਲਿਆ। ਜਦੋਂ ਦਾਨੇ ਨੇ ਸੰਸਾਰਕ ਫਿਕਰਾਂ ਕਾਰਨ ਗੁਰੂ ਜੀ ਦੇ ਨਾਲ ਉਦਾਸੀਆਂ ਤੇ ਜਾਣ ਤੋਂ ਮਨ੍ਹਾ ਕੀਤਾ, ਝਿਜਕ ਦਿਖਾਈ, ਤਾਂ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਸਭ ਦਾ ਪਾਲਣਹਾਰ ਪ੍ਰਮਾਤਮਾ ਹੈ। ਗੁਰੂ ਜੀ ਨੇ ਦਾਨੇ ਨੂੰ ਮਰਦਾਨਾ ਹੋਣ ਦਾ ਸੱਦਾ ਦਿੱਤਾ, ਭਾਵ ਸੰਸਾਰਕ ਮੌਤ ਦੇ ਡਰ ਤੋਂ ਮੁਕਤ ਹੋਣ ਦਾ ਸੱਦਾ। ਇਹ ਨਾਮ ਪਰਿਵਰਤਨ ਕੇਵਲ ਨਾਮ ਬਦਲਣਾ ਨਹੀਂ ਸੀ ਗੁਰੂ ਪਿਆਰਿਓ, ਸਗੋਂ ਉਹਨਾਂ ਦੀ ਪਛਾਣ ਨੂੰ ਸੰਸਾਰਕ ਬੰਧਨਾਂ ਤੋਂ ਛੁਡਾ ਕੇ ਸ਼ਬਦ ਅਤੇ ਕੀਰਤਨ ਦੀ ਸੇਵਾ ਨਾਲ ਜੋੜਨਾ ਸੀ। Bhai Mardana Ji Guru Nanak Dev Ji ਤੋਂ 10 ਸਾਲ ਵੱਡੇ ਸਨ। ਉਹਨਾਂ ਦਾ ਸਾਥ ਲਗਭਗ 1480 ਈਸਵੀ ਵਿੱਚ ਤਲਵੰਡੀ ਵਿੱਚ ਸ਼ੁਰੂ ਹੋਇਆ। ਇਹ ਸਾਥ ਲਗਭਗ 54 ਸਾਲ ਤੱਕ 1534 ਈਸਵੀ ਵਿੱਚ ਉਹਨਾਂ ਦੇ ਜੋਤੀ ਜੋਤ ਸਮਾਉਣ ਤੱਕ ਨਿਰੰਤਰ ਜਾਰੀ ਰਿਹਾ। ਇਤਿਹਾਸ ਵਿੱਚ ਇਹ ਗੱਲ ਸਥਾਪਿਤ ਹੈ ਕਿ Bhai Mardana Ji ਨੇ ਗੁਰੂ ਜੀ ਦੀਆਂ ਸਾਰੀਆਂ ਪ੍ਰਮੁੱਖ ਉਦਾਸੀਆਂ ਦੌਰਾਨ ਉਹਨਾਂ ਦਾ ਸਾਥ ਨਿਭਾਇਆ। ਇਹ ਅਟੁੱਟ ਬੰਧਨ ਕੇਵਲ ਮਿੱਤਰਤਾ ਦਾ ਨਹੀਂ ਸੀ, ਸਗੋਂ ਇਹ ਸ਼ਬਦ ਅਤੇ ਸੰਗੀਤ ਦੇ ਵਿਆਪਕ ਸੁਮੇਲ ਨੂੰ ਦਰਸਾਉਂਦਾ ਸੀ। ਗੁਰੂ ਪਿਆਰਿਓ, ਜਦੋਂ ਗੁਰੂ ਜੀ ਬਾਣੀ ਉਚਾਰਦੇ ਸਨ ਨਾ, ਤਾਂ Bhai Mardana Ji ਰਬਾਬ ਦੀ ਐਸੀ ਤਾਨ ਛੇੜਦੇ ਸਨ, ਇੱਕ ਅਜਿਹਾ ਵਿਸਮਾਦੀ ਮਾਹੌਲ ਸਿਰਜ ਦਿੰਦੇ ਸਨ ਕਿ ਪੰਛੀ ਅਤੇ ਜਾਨਵਰ ਵੀ ਰੁਕ ਜਾਂਦੇ ਸੀ, ਜਿਸ ਦਾ ਸੰਸਾਰ ਵਿੱਚ ਕੋਈ ਸਾਨੀ ਨਹੀਂ ਸੀ। Bhai Mardana Ji ਦੀ ਰਬਾਬ ਨੇ ਕੀਰਤਨ ਨੂੰ ਅਧਿਆਤਮਿਕਤਾ ਦੇ ਪ੍ਰਚਾਰ ਦਾ ਆਧਾਰ ਬਣਾਇਆ ਅਤੇ Guru Nanak Dev Ji ਦੀ ਬਾਣੀ ਦੇ ਪ੍ਰਥਮ ਸਰੋਤਾ, ਵਾਦਕ ਤੇ ਗਵੱਈਆ ਬਣੇ। Bhai Mardana Ji ਦਾ ਸਥਾਨ ਸਿੱਖ ਧਰਮ ਵਿੱਚ ਬਹੁਤ ਉੱਚਾ ਹੈ, ਕਿਉਂਕਿ ਉਹਨਾਂ ਨੂੰ ਗੁਰੂ ਘਰ ਦੇ ਪ੍ਰਮਾਣਿਤ ਚਾਰ ਗੁਰਸਿੱਖ ਬਾਣੀਕਾਰਾਂ ਵਿੱਚ ਸ਼ੁਮਾਰ ਕੀਤਾ ਜਾਂਦਾ ਹੈ। ਉਹਨਾਂ ਦੇ ਤਿੰਨ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 553 ਉੱਤੇ ਬਿਹਾਗੜੇ ਦੀ ਵਾਰ ਮਹੱਲਾ ਚੌਥਾ ਦੀ 12ਵੀਂ ਪੌੜੀ ਨਾਲ ਦਰਜ ਹਨ। ਇਹਨਾਂ ਸ਼ਲੋਕਾਂ ਦਾ ਸਿਰਲੇਖ ਸ਼ਲੋਕ ਮਰਦਾਨਾ ਪਹਿਲਾ ਹੈ। ਗੁਰੂ ਪਿਆਰਿਓ, Bhai Mardana Ji ਦਾ ਅਕਾਲ ਚਲਾਨਾ 1534 ਈਸਵੀ ਵਿੱਚ ਹੋਇਆ। ਇਸ ਤਰ੍ਹਾਂ ਉਹਨਾਂ ਦੀ ਉਮਰ ਲਗਭਗ 74 ਜਾਂ 75 ਸਾਲ ਬਣਦੀ ਹੈ। Bhai Mardana Ji ਦੇ ਅਕਾਲ ਚਲਾਨੇ ਨੂੰ Guru Nanak Dev Ji ਦੇ ਸੰਸਾਰ ਉਦਾਸੀਆਂ ਦੇ ਮਿਸ਼ਨ ਦੀ ਸਮਾਪਤੀ ਦਾ ਇੱਕ ਵੱਡਾ ਕਾਰਨ ਮੰਨਿਆ ਜਾਂਦਾ ਹੈ। Bhai Mardana Ji ਦੇ ਜੋਤੀ ਜੋਤ ਸਮਾਉਣ ਦੇ ਸਥਾਨ ਬਾਰੇ ਵਿਦਵਾਨਾਂ ਵਿੱਚ ਦੋ ਮੁੱਖ ਧਾਰਾਵਾਂ ਪ੍ਰਚਲਿਤ ਹਨ, ਜਿਸ ਕਾਰਨ ਇਹ ਪੱਕੇ ਤੌਰ ਤੇ ਨਿਰਧਾਰਤ ਕਰਨਾ ਔਖਾ ਹੈ ਕਿ ਉਹਨਾਂ ਨੇ ਅਕਾਲ ਚਲਾਨਾ ਕਿੱਥੇ ਕੀਤਾ। ਬਹੁਤ ਸਾਰੇ ਪ੍ਰਮਾਣਿਕ ਸਰੋਤ ਜਿਵੇਂ ਭਾਈ ਕਾਹਨ ਸਿੰਘ ਨਾਭਾ ਮੰਨਦੇ ਹਨ ਕਿ ਉਹਨਾਂ ਦਾ ਦੇਹਾਂਤ ਉਦਾਸੀਆਂ ਤੋਂ ਵਾਪਸੀ ਵੇਲੇ ਅਫਗਾਨਿਸਤਾਨ ਵਿੱਚ ਕੁਰਮ ਨਦੀ ਦੇ ਕੰਢੇ ਵਸੇ ਕੁਰਮ ਨਗਰ ਵਿਖੇ ਹੋਇਆ। ਇਸ ਸਥਾਨ ਤੇ ਗੁਰੂ ਜੀ ਨੇ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕੀਤਾ ਅਤੇ ਕਈ ਜਨਮ sakhiyan ਤੇ ਇਤਿਹਾਸਕਾਰਾਂ ਦਾ ਮੰਨਣਾ ਇਹ ਹੈ ਕਿ ਉਹ ਕਰਤਾਰਪੁਰ ਵਿੱਚ ਹੀ ਜੋਤੀ ਜੋਤ ਸਮਾਏ ਅਤੇ ਉਹਨਾਂ ਦੀ ਦੇਹ ਨੂੰ ਗੁਰੂ ਜੀ ਨੇ ਰਾਵੀ ਵਿੱਚ ਜਲ ਪ੍ਰਵਾਹ ਕੀਤਾ। ਗੁਰੂ ਪਿਆਰਿਓ, ਭਾਵੇਂ ਦੇਹਾਂਤ ਦਾ ਸਥਾਨ ਕੋਈ ਵੀ ਹੋਵੇ, ਇਹ ਸਾਰੇ ਇਤਿਹਾਸਕ ਸਰੋਤਾਂ ਵਿੱਚ ਸਰਪ੍ਰਵਾਨਤ ਹੈ ਕਿ Bhai Mardana Ji ਨੇ ਆਪਣੇ ਜੀਵਨ ਦੇ ਅੰਤਮ ਪਲ Guru Nanak Dev Ji ਦੀ ਪਾਵਨ ਹਜ਼ੂਰੀ ਵਿੱਚ ਬਤੀਤ ਕੀਤੇ। ਜਨਮ ਸਾਖੀ ਰਵਾਇਤਾਂ ਅਨੁਸਾਰ Guru Nanak Dev Ji ਨੇ Bhai Mardana Ji ਨੂੰ ਉਹਨਾਂ ਦੀ ਅੰਤਮ ਇੱਛਾ ਪੁੱਛੀ ਅਤੇ ਕਿਹਾ ਕਿ ਤੁਸੀਂ ਕਿਸ ਰੀਤ ਅਨੁਸਾਰ ਆਪਣੇ ਸਰੀਰ ਦਾ ਸੰਸਕਾਰ ਚਾਹੁੰਦੇ ਹੋ, ਮੁਸਲਮਾਨੀ ਕਬਰ ਜਾਂ ਹਿੰਦੂ ਸਮਾਧ? ਤਾਂ Bhai Mardana Ji ਨੇ ਬੜੀ ਨਿਰਲੇਪਤਾ ਨਾਲ ਜਵਾਬ ਦਿੱਤਾ ਕਿ ਜਿਸ ਨਾਮ ਦੀ ਬਰਕਤ ਨਾਲ ਮੈਂ ਸੰਸਾਰੀ ਡਰਾਂ ਤੋਂ ਮੁਕਤ ਹੋਇਆ ਹਾਂ, ਉਸ ਨੇ ਮੈਨੂੰ ਮੁਸਲਮਾਨੀ ਅਤੇ ਹਿੰਦੂ ਰਹੁ ਰੀਤਾਂ ਦੋਵਾਂ ਤੋਂ ਮੁਕਤ ਕਰ ਦਿੱਤਾ ਹੈ। ਉਹਨਾਂ ਨੇ ਬੇਨਤੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਮੈਂ ਸਿਰਫ Guru Nanak Dev Ji ਦਾ ਸਿੱਖ ਹਾਂ, ਇਸ ਲਈ ਮੇਰੀ ਦੇਹ ਨਾਲ ਉਹੀ ਕੀਤਾ ਜਾਵੇ ਜੋ ਤੁਹਾਨੂੰ ਸਹੀ ਲੱਗਦਾ ਹੈ। ਇਸ ਜਵਾਬ ਨੇ Bhai Mardana Ji ਦੇ ਨਿਰੋਲ ਗੁਰਮੁਖ ਹੋਣ ਨੂੰ ਸਾਬਤ ਕੀਤਾ। Guru Nanak dev ji ਨੇ ਆਪਣੇ ਹੱਥੀਂ ਅੰਤਮ ਰਸਮਾਂ ਨਿਭਾਈਆਂ। ਇਹ ਗੁਰੂ ਸਿੱਖ ਰਿਸ਼ਤੇ ਦੀ ਅਸੀਮ ਡੂੰਘਾਈ ਅਤੇ Bhai Mardana Ji ਦੇ ਗੁਰਮਤਿ ਵਿੱਚ ਸਥਾਨ ਨੂੰ ਦਰਸਾਉਂਦਾ ਹੈ। ਗੁਰੂ ਪਿਆਰਿਓ, Bhai Mardana Ji ਦਾ ਜੀਵਨ ਇਸ ਗੱਲ ਦਾ ਪ੍ਰਮਾਣ ਹੈ ਕਿ ਸਿੱਖ ਮਾਰਗ ਜਾਤ ਪਾਤ ਜਾਂ ਧਰਮ ਦੇ ਘੇਰੇ ਵਿੱਚ ਬੱਝਾ ਨਹੀਂ ਹੋਇਆ। 75 ਸਾਲਾਂ ਦੀ ਉਮਰ ਵਿੱਚ ਅਕਾਲ ਚਲਾਣਾ ਕਰਨ ਵਾਲੇ ਇਸ ਮਹਾਨ ਗੁਰਸਿੱਖ ਨੇ 54 ਸਾਲ ਗੁਰੂ ਜੀ ਦੇ ਨਾਲ ਸੇਵਾ ਕੀਤੀ। ਦੁਨੀਆ ਨੂੰ ਦੱਸਿਆ ਕਿ ਸ਼ਬਦ ਅਤੇ ਸੇਵਾ ਦੇ ਸਾਥ ਨਾਲ ਮਨੁੱਖ ਮਰਦਾਨਾ ਬਣ ਜਾਂਦਾ ਹੈ। ਉਹਨਾਂ ਨੇ ਕੀਰਤਨ ਨੂੰ ਅਧਿਆਤਮਿਕਤਾ ਦਾ ਆਧਾਰ ਬਣਾ ਕੇ ਸਿੱਖ ਕੌਮ ਨੂੰ ਇੱਕ ਅਨਮੋਲ ਵਿਰਾਸਤ ਦਿੱਤੀ ਅਤੇ ਸਿੱਖ ਧਰਮ ਦੇ ਵਿੱਚ ਗੁਰਬਾਣੀ ਦੇ ਪਹਿਲੇ ਮਹਾਨ ਕੀਰਤਨੀਏ ਹੋਣ ਦਾ ਮਾਣ ਵੀ Bhai Mardana Ji ਨੂੰ ਮਿਲਿਆ। ਗੁਰੂ ਪਿਆਰਿਓ, ਜੇ ਤੁਹਾਨੂੰ ਬਾਬੇ ਨਾਨਕ ਦੇ ਇਸ ਰੂਹਾਨੀ ਸੰਗੀ Bhai Mardana Ji ਦੀ ਇਹ ਪੂਰੀ ਤੇ ਡੂੰਘੀ ਗਾਥਾ ਪਸੰਦ ਆਈ ਹੈ, ਜਿਹੜੀ ਇਤਿਹਾਸ ਦੇ ਪ੍ਰਮਾਣਿਕ ਸਰੋਤਾਂ ਦੇ ਆਧਾਰਿਤ ਹੈ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅਸੀਂ ਗੁਰਮਤਿ ਅਤੇ sikh Itehaas ਦੇ ਹੋਰ ਵੀ ਗੂੜ੍ਹੇ ਪ੍ਰਮਾਣਿਕ ਪੱਖ ਤੁਹਾਡੇ ਤੱਕ ਲੈ ਕੇ ਆਵਾਂਗੇ। ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ ਅਤੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਅਤੇ ਸਭ ਤੋਂ ਜ਼ਰੂਰੀ ਗੱਲ, ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਅਗਲੀ ਵੀਡੀਓ ਕਿਹੜੇ ਧਾਰਮਿਕ ਵਿਸ਼ੇ, ਕਿਸੇ ਹੋਰ ਗੁਰਮੁਖ ਦੀ ਗਾਥਾ ਜਾਂ ਕਿਸੇ ਇਤਿਹਾਸਕ ਸਿਧਾਂਤ ਤੇ ਚਾਹੀਦੀ ਹੈ, ਇਹ ਦੱਸਣ ਦੀ ਜ਼ਰੂਰ ਕਿਰਪਾਲਤਾ ਕਰਨੀ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।